ਖਾਲਸੇ ਦੇ ਜਨਮ ਦਿਹਾੜੇ ਮੌਕੇ ਵਿਸਾਖੀ ਵਾਲੇ ਦਿਨ ਚਹੇੜੂ ਨੈਸ਼ਨਲ ਹਾਈਵੇ ਤੇ ਲੰਗਰ ਲਗਾਏ ਗਏ, ਜੋ 3 ਦਿਨ ਲਗਾਤਾਰ ਹੀ ਅਟੁੱਟ ਵਰਤਦੇ ਰਹੇ। ਦੱਸ ਦਈਏ ਕਿ ਇਹ ਵਿਸ਼ਾਲ ਲੰਗਰ ਪਿੰਡ ਚਹੇੜੂ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਈਆਂ ਅਤੇ ਸਾਰਾ ਹੀ ਮਾਹੌਲ ਵਾਹਿਗੁਰੂ ਦੇ ਰੰਗ ਵਿੱਚ ਰੰਗਿਆ ਗਿਆ। ਦਿਖਾਉਂਦੇ ਹਾਂ ਇਹ ਤਸਵੀਰਾਂ। ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ।
ਨਾ ਆਪਾਂ ਲੜਨਾ ਆ, ਪਿਆਰ ਦੇ ਨਾਲ ਹੱਥ ਜੋੜ ਕੇ ਬੇਨਤੀ ਆ ਵੀ ਸਾਰੀ ਸੰਗਤ, ਜਿੰਨੀ ਵੀ ਸੰਗਤ ਇੱਥੇ ਪਹੁੰਚਦੀ ਆ, ਅਸੀਂ ਜੀ ਆਇਆਂ ਕਹਿੰਦੇ ਆ, ਪਰ ਬੇਨਤੀ ਇਹ ਕਰਦੇ ਆ, ਹੱਥ ਉਹਨਾਂ ਗੱਡੀਆਂ ਨੂੰ ਰੋਡ ਤੇ ਨਾ ਲਾਓ। ਕਿਰਪਾ ਕਰਕੇ ਗੱਡੀਆਂ ਥੱਲੇ ਰੋਡ ਦੇ ਥੱਲੇ ਲਾਈ ਜਾਓ, ਉਹਨਾਂ ਗੱਡੀਆਂ ਨੂੰ ਰੋਡ ਤੇ ਨਾ ਲਾਓ। ਕਿਰਪਾ ਕਰਕੇ ਗੱਡੀਆਂ ਥੱਲੇ ਰੋਡ ਦੇ ਥੱਲੇ ਲਾਈ ਜਾਓ, ਉਹਨਾਂ ਗੱਡੀਆਂ ਨੂੰ ਰੋਡ ਤੇ ਨਾ ਲਾਓ।
ਸਰ, ਕੀ ਕਹਿਣਾ ਅੱਜ ਦੇ ਇਸ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਅੱਜ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਸਾਡੇ ਨਗਰ ਪਿੰਡ ਚਹੇੜੂ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ NRI ਸੰਗਤਾਂ ਨੂੰ, ਨਾਨਕ ਲੇਵਾ ਸੰਗਤਾਂ ਨੂੰ, ਸਾਰੀਆਂ ਸੰਗਤਾਂ ਨੂੰ ਖਾਲਸਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਅੱਜ ਦਾ ਇਹ ਲੰਗਰ ਤਕਰੀਬਨ ਪਿਛਲੇ 13-14 ਸਾਲਾਂ ਤੋਂ ਲੰਗਰ ਸਾਡੇ ਨਗਰ ਵੱਲੋਂ ਤੇ ਸਾਡੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਇਹ ਲੰਗਰ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਪ੍ਰਸ਼ਾਸਨ ਤੇ ਸਾਡੇ ਸੂਝਵਾਨ ਸੱਜਣ, ਸਾਰੇ ਸੱਜਣ ਤੇ ਸਾਡੇ ਪ੍ਰਸ਼ਾਸਨ ਦਾ ਸਾਨੂੰ ਬਹੁਤ ਯੋਗਦਾਨ ਆ, ਸਹਿਯੋਗ ਆ।
ਜੀ।
ਆਹ ਦੇਖ ਲਓ, ਸਾਡੇ ਕੋਲ ਮੁਲਾਜ਼ਮ ਵੀਰ ਵੀ ਪਹੁੰਚੇ ਆ, ਇਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਅੱਜ ਨਹੀਂ ਪਹੁੰਚੇ, ਇਹ ਨਿੱਤ ਸਾਡੇ ਕੋਲੇ ਰਹਿੰਦੇ ਆ, ਕਿਉਂਕਿ ਰੋਡ ਹੈ, ਮੇਨ ਹਾਈਵੇ ਚੱਲ ਰਿਹਾ ਆ।
ਸਰ, ਗੱਲ ਚੋਂ ਗੱਲ ਹੈ ਕਿ ਪ੍ਰਸ਼ਾਸਨ ਦੀ ਕੀ ਭੂਮਿਕਾ ਰਹੀ? ਜਿਵੇਂ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਨਤਮਸਤਕ ਹੋ ਰਹੀਆਂ, ਇੱਥੇ ਪੁੱਜੀਆਂ, ਲੰਗਰ ਦੇ ਵਿਸ਼ੇਸ਼ ਪ੍ਰਬੰਧ ਹੈਗੇ ਆ।
ਹਾਂਜੀ।
ਔਰ ਕਾਫੀ ਗੱਡੀਆਂ ਦੀ ਲਾਈਨਾਂ, ਕਤਾਰਾਂ ਲੱਗੀਆਂ ਹੋਈਆਂ, ਤਾਂ ਪ੍ਰਸ਼ਾਸਨ ਦੀ ਭੂਮਿਕਾ ਕੀ ਰਹੀ?
ਪ੍ਰਸ਼ਾਸਨ ਦੀ ਬਹੁਤ ਵਧੀਆ ਭੂਮਿਕਾ ਹੈ ਜੀ। ਸਾਰਿਆਂ ਨੂੰ, ਕਿਸੇ ਨੂੰ ਵੀ ਕੋਈ ਦਬਕੇ ਨਾਲ ਨਹੀਂ, ਸਾਰਿਆਂ ਨੂੰ ਪਿਆਰ ਤੇ ਮੁਹੱਬਤ ਨਾਲ, ਪਿਆਰ ਤੇ ਮੁਹੱਬਤ ਦਾ ਸੰਦੇਸ਼ ਦਿੰਦੇ ਹੋਏ ਵੀ ਸਾਰਿਆਂ ਸੰਗਤਾਂ ਨੂੰ ਬੇਨਤੀ ਕਰਦੇ ਹੱਥ ਜੋੜ ਕੇ ਵੀ ਸੰਗਤਾਂ ਆਪਣੀ ਸੇਫਟੀ ਦਾ ਖਿਆਲ ਰੱਖਣ, ਪਬਲਿਕ ਦੀ ਸੇਫਟੀ ਦਾ ਖਿਆਲ ਰੱਖਣ ਤੇ ਜਿਹੜੀਆਂ ਗੱਡੀਆਂ ਆ, ਸਾਰੀਆਂ ਗੱਡੀਆਂ ਰੋਡ ਤੋਂ ਥੱਲੇ ਲਾਉਣ। ਸਾਡੇ ਕੋਲ ਗਰਾਊਂਡ ਦੇ ਪਿਛਲੇ ਪਾਸੇ, ਲੰਗਰ ਦੇ ਪਿਛਲੇ ਪਾਸੇ ਗਰਾਊਂਡ ਵੀ ਆ, ਉੱਥੇ ਵੀ ਆਪਾਂ ਗੱਡੀਆਂ ਪਾਰਕ ਕਰਾ ਰਹੇ ਹਾਂ। ਸਾਨੂੰ ਸਾਡੇ ਦਰਸ਼ਨ ਸਿੰਘ ਭੱਟੀ ਸਾਹਿਬ ਸਾਡੇ ਚੌਂਕੀ ਇੰਚਾਰਜ ਆ, ਉਹ ਵੀ ਸਾਡੇ ਕੋਲ ਵਾਰ-ਵਾਰ ਗੇੜਾ ਮਾਰਦੇ, ਦੋ ਚਾਰ ਗੇੜੇ ਉਹ ਵੀ ਦਿਹਾੜੀ 'ਚ ਲਾਉਂਦੇ ਆ। ਸਾਡੇ ਵੱਡੇ ਵੀਰ ਜੀ। ਸੜਕ ਸੁਰੱਖਿਆ ਵਾਲੇ ਜਿਹੜੇ ਨਵੀਆਂ ਗੱਡੀਆਂ ਚੱਲੀਆਂ ਆ, ਉਹ ਸਾਡੇ ਕੋਲ ਨਿੱਤ ਦਿਹਾੜੀ 'ਚ ਕਿੰਨੇ ਪਤਾ ਨਹੀਂ ਕਿੰਨੇ ਚੱਕਰ ਲਾਉਂਦੇ ਆ। ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ, ਜਿਹਦੇ ਨਾਲ ਸਾਡੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਹੁਣ ਵੀ ਤੁਹਾਡੇ ਸਾਹਮਣੇ ਸਾਡੇ ਕੋਲ ਹਾਜ਼ਰ ਆ। ਇਹਨਾਂ ਦਾ ਵੀ ਅਸੀਂ, ਆਪਣੇ ਪ੍ਰਸ਼ਾਸਨ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਾਡਾ ਬਹੁਤ ਸਹਿਯੋਗ ਦੇ ਰਹੀ ਹੈ ਸੰਗਤਾਂ ਜਿਹੜੀ ਲੰਗਰ ਵਾਲੀ ਕਮੇਟੀ।
ਮੋਢੇ ਨਾਲ ਮੋਢਾ ਜੋੜ ਕੇ ਸਾਰੇ ਕੰਮ ਕਰ ਰਹੇ, ਬਹੁਤ ਵਧੀਆ।
ਸੋ ਹਾਈਵੇ ਪੁਲਿਸ ਦੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ?
ਬਹੁਤ ਵਧੀਆ, ਠੀਕ ਹੈ ਜੀ, ਸਾਡੇ ਨਾਲ ਸਮਝੌਤੇ ਨਾਲ ਚੱਲ ਰਿਹਾ, ਬਹੁਤ ਠੀਕ ਚੱਲ ਰਿਹਾ।
ਸਰ, ਕੁਝ ਦੱਸਿਓ ਕਿੰਨੀਆਂ ਸ਼ਿਫਟਾਂ ਹੈਗੀਆਂ ਔਰ ਕਿੰਨੇ ਮੁਲਾਜ਼ਮ ਹੈਗੇ ਆ ਹਾਈਵੇ ਤੇ?
ਸ਼ਿਫਟਾਂ ਚੱਲ ਰਹੀਆਂ ਜੀ।
ਜੀ, ਸੋ ਖਾਲਸਾ ਜੀ ਦੇ ਜਨਮ ਦਿਹਾੜੇ ਮੌਕੇ ਸੰਗਤਾਂ ਨਤਮਸਤਕ ਹੋਈਆਂ ਵਾ, ਤੁਸੀਂ ਵੀ ਇੱਥੇ ਨਤਮਸਤਕ ਹੋਏ ਹੋ।
ਹਾਂਜੀ।
ਕੀ ਮੈਸੇਜ ਹੈ ਆਵਾਮ ਨੂੰ ਕਿ ਕਿਸ ਤਰ੍ਹਾਂ ਸ਼ਾਂਤਮਈ ਤਰੀਕੇ ਨਾਲ ਇਹ ਸਮਾਗਮ ਕਰਾਉਣੇ ਚਾਹੀਦੇ ਆ?
ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ।
ਕਈ ਲੋਕੀ ਨੌਜਵਾਨ ਹੂੜ ਮੱਤ ਵੀ ਕਰਦੇ ਆ ਕਿ ਨਸ਼ੇ ਕਰ ਲੈਂਦੇ ਆ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਨਹੀਂ, ਨਸ਼ੇ ਨਹੀਂ ਕਰਨੇ ਚਾਹੀਦੇ, ਰੋਡ ਤੇ ਚੱਲਣ
ਜੀ, ਗੱਲਬਾਤ ਕਰਨੀ, ਧੰਨਵਾਦ।
ਬਹੁਤ ਸੱਜੇ ਤੱਕ ਨਾਲ।
ਧੰਨਵਾਦ।